ਵੀ ਮਰਨ ਤੋਂ ਬਾਅਦ ਡੈੱਡ ਬੋਡੀ ਨੂੰ ਕੀ ਕੀਤਾ ਹੈ, ਕਿਵੇਂ ਕੀਤਾ ਹੈ, ਆਤਮਾ ਨੂੰ ਕੋਈ ਫਰਕ ਨਹੀਂ ਪੈਂਦਾ। ਆਪਾਂ ਸੰਸਕਾਰ ਕਰਦੇ ਹਾਂ, ਕਿਉਂ ਕਰਦੇ ਹਾਂ ਭਲਾ? ਆਪਾਂ ਸੰਸਕਾਰ ਇਸ ਕਰਕੇ ਨਹੀਂ ਕਰਦੇ, ਸਿੱਖ ਧਰਮ ਵਿੱਚ ਸੰਸਕਾਰ ਕਰਨ ਦੀ ਮਰਿਆਦਾ ਇਸ ਕਰਕੇ ਨਹੀਂ ਵੀ ਸੰਸਕਾਰ ਕਰਨ ਨਾਲ ਮੁਕਤੀ ਹੁੰਦੀ ਹੈ, ਨਾ, ਮੁਕਤੀ ਨਾਲ ਕੋਈ ਸੰਬੰਧ ਨਹੀਂ ਸੰਸਕਾਰ ਦਾ। ਆਪਾਂ ਸੰਸਕਾਰ ਇਸ ਕਰਕੇ ਕਰਦੇ ਹਾਂ ਕਿ ਬਾਕੀ ਸਾਰੇ ਤਰੀਕਿਆਂ ਨਾਲੋਂ ਸੰਸਕਾਰ ਕਰਨਾ ਸਭ ਤੋਂ ਵਧੀਆ। ਵੀ ਸਰੀਰ ਨੂੰ ਨਸ਼ਟ ਕਰਨ ਦੇ ਜਿੰਨੇ ਵੀ ਹੋਰ ਤਰੀਕੇ ਨੇ, ਉਹਨਾਂ ਸਾਰਿਆਂ ਵਿੱਚੋਂ ਸੰਸਕਾਰ ਕਰਨਾ ਸਭ ਤੋਂ ਵਧੀਆ। ਵੀ ਕਿਉਂ ਦੱਬਣਾ ਜਿਹੜਾ ਹੁਣ ਕਿੰਨਾ ਟਾਈਮ ਲੱਗੂ ਉਹਨੂੰ ਗਲਣ 'ਤੇ, ਪਾਣੀ 'ਚ ਰੋੜਿਆ ਤਾਂ ਪਤਾ ਨਹੀਂ ਕਿੱਥੇ ਕਿੱਥੇ ਕੀ ਬੇਅਦਬੀ ਹੋਊ, ਕੀ ਮੱਛੀਆਂ ਡੱਡੀਆਂ ਖਾਣਗੀਆਂ, ਤੇ ਜਾਨਵਰਾਂ ਨੂੰ ਖਵਾਉਣਾ ਜਾਂ ਖੂਹਾਂ 'ਚ ਪਾਉਣਾ ਤਾਂ ਵੈਸੇ ਹੀ ਨਿਖੇਧ ਜਿਹਾ ਲੱਗਦਾ। ਤਾਂ ਸਭ ਤੋਂ ਵਧੀਆ ਉਹਨਾਂ 'ਚੋਂ ਕੀ ਸੀ? ਸੰਸਕਾਰ ਕਰਨਾ। ਅੱਜ ਕੱਲ੍ਹ ਉਸ ਤੋਂ ਵੀ ਵਧੀਆ, ਮੰਨ ਲਓ ਜਿਵੇਂ ਸਮਾਂ ਬਦਲਿਆ, ਅੱਜ ਕੱਲ੍ਹ ਕਈ ਵੱਡੇ ਸ਼ਹਿਰਾਂ 'ਚ, ਫੋਰਨ ਕੰਟਰੀਆਂ ਵਿੱਚ ਉਹ ਬਿਜਲੀ ਵਾਲੀਆਂ ਭੱਠੀਆਂ ਨਾਲ ਸੰਸਕਾਰ ਹੁੰਦਾ, ਉਸ ਤੋਂ ਹੀ ਵਧੀਆ, ਉਸ ਤੋਂ ਹੀ ਵਧੀਆ। ਅਤੇ ਉਸ ਤੋਂ ਵੀ ਵਧੀਆ ਜੇ ਕੋਈ ਪੜ੍ਹਿਆ ਲਿਖਿਆ ਪਰਿਵਾਰ, ਕੋਈ ਜਿਗਰੇ ਵਾਲਾ ਪਰਿਵਾਰ ਕਿਸੇ ਪ੍ਰਾਣੀ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਉਹਦੀ ਡੈੱਡ ਬਾਡੀ ਨੂੰ ਕਿਸੇ ਮੈਡੀਕਲ ਰਿਸਰਚ ਲਈ ਦੇਣਾ ਚਾਹੁੰਦਾ ਤਾਂ ਗੁਰਮਤਿ ਵਿੱਚ ਕੋਈ ਮਨਾਹੀ ਨਹੀਂ। ਬੜੇ ਲੋਕ ਇੱਦਾਂ ਕਰਦੇ ਆ, ਕਈ ਥਾਵਾਂ 'ਤੇ ਇੱਦਾਂ ਹੁੰਦਾ, ਉਹ ਪ੍ਰਾਣੀ ਚੜ੍ਹਾਈ ਕਰ ਜਾਂਦਾ, ਉਹਦੀ ਡੈੱਡ ਬਾਡੀ ਜਿਹੜੀ ਉਹ ਮੈਡੀਕਲ ਰਿਸਰਚ ਲਈ ਦੇ ਦਿੰਦੇ। ਹਸਪਤਾਲਾਂ ਤੋਂ ਸੁਣਿਆ ਹੋਣਾ ਕਿਤੇ ਨਾ ਕਿਤੇ ਆਸੇ ਪਾਸੇ ਵੀ ਫਲਾਣਿਆਂ ਨੇ ਆਪਣੇ ਬਾਪੂ ਦੀ ਜਾਂ ਬਜ਼ੁਰਗ ਦੀ ਡੈੱਡ ਬੋਡੀ ਜਿਹੜੀ ਉਹ ਹਸਪਤਾਲ ਵਾਲਿਆਂ ਨੂੰ ਦੇ ਦਿੱਤੀ। ਤਾਂ ਭਾਵ ਇਹ ਮਿੱਟੀ ਦਾ ਸਰੀਰ ਹੈ, ਜੇ ਕਿਸੇ ਦੇ ਕੰਮ ਆ ਜਾਊਗਾ ਤਾਂ ਮਾੜਾ ਕੀ, ਆਪਾਂ ਤਾਂ ਸਾੜ ਹੀ ਦੇਣਾ ਨਾ। ਆ ਪਿੱਛੇ ਜਿਹੇ ਇੱਕ ਘਟਨਾ ਵਾਪਰੀ, ਅਖਬਾਰ 'ਤੇ ਮੈਂ ਪੜ੍ਹੀ, ਇੱਕ ਬੱਚੀ ਜਿਹਦੀ ਉਮਰ ਸੀ ਸਿਰਫ 38 ਦਿਨ, 1 ਮਹੀਨਾ ਤੇ 8 ਦਿਨ ਦੀ ਉਹ ਬੱਚੀ ਕਿਸੇ ਐਕਸੀਡੈਂਟ ਦੇ ਵਿੱਚ ਕਹਿ ਲਓ ਬ੍ਰੇਨ ਹੈਮਰਿੰਗ ਦੇ ਨਾਲ, ਭਾਵ ਸਿਰ ਦੀ ਸੱਟ ਕਹਿ ਲਓ, ਸਿਰ ਦੀ ਸੱਟ ਵੱਜਣ ਦੇ ਨਾਲ ਉਸ ਬੱਚੀ ਦੀ ਮੌਤ ਹੋ ਗਈ, ਡੈਥ ਹੋ ਗਈ। ਬੱਚੀ ਦੀ ਉਮਰ ਕਿੰਨੀ ਸੀ ਜੀ? ਸਿਰਫ 38 ਦਿਨ। 38 ਦਿਨ ਦੀ ਬੱਚੀ ਜਦੋਂ ਚੜ੍ਹਾਈ ਕਰ ਗਈ ਤੇ ਉਹਦੇ ਮਾਂ-ਬਾਪ ਨੇ ਇਮੀਡੀਏਟਲੀ ਉਸੇ ਵੇਲੇ ਉਸ ਬੱਚੀ ਦੇ 5 ਅੰਗ ਦਾਨ ਕਰਤੇ। ਜਦੋਂ 5 ਅੰਗ ਦਾਨ ਕਰਤੇ, ਭਾਵ ਅੱਖਾਂ, ਲਿਵਰ, ਹਾਰਟ ਵਗੈਰਾ ਇੱਦਾਂ ਜੋ ਦਾਨ ਕਰਤੇ, ਉਸ ਤੋਂ ਬਾਅਦ ਉਹ ਮਾਂ-ਬਾਪ ਜਿਨ੍ਹਾਂ ਦੀ ਬੱਚੀ ਸੀ, ਉਹ ਬੜੇ ਮਾਣ ਨਾਲ ਇਹ ਗੱਲ ਕਹਿੰਦੇ ਹੈ, ਕਹਿੰਦੇ ਦੁਨੀਆ 'ਤੇ ਲੋਕ ਆਉਂਦੇ ਆ 100-100 ਸਾਲ ਜ਼ਿੰਦਗੀ ਜਿਉਂ ਕੇ ਵੀ ਕਿਸੇ ਇੱਕ ਦਾ ਭਲਾ ਨਹੀਂ ਕਰ ਸਕਦੇ, ਸਾਡੀ ਬੱਚੀ 38 ਦਿਨਾਂ ਲਈ ਦੁਨੀਆ 'ਤੇ ਆਈ ਅਤੇ 5 ਬੱਚਿਆਂ ਨੂੰ ਨਵੀਂ ਜ਼ਿੰਦਗੀ ਦੇ ਗਈ। ਭਾਵ ਉਸ ਬੱਚੀ ਦੇ ਜਿਹੜੇ ਅੰਗ ਸੀ, ਮੰਨ ਲਓ ਕਿਸੇ ਬੱਚੇ ਦਾ ਅੱਖਾਂ ਖਰਾਬ, ਉਹਨੂੰ ਅੱਖਾਂ ਮਿਲ ਗਈਆਂ, ਕਿਸੇ ਨੂੰ ਹਾਰਟ ਮਿਲ ਗਿਆ, ਕਿਸੇ ਨੂੰ ਲੀਵਰ ਮਿਲ ਗਿਆ, ਕਿਸੇ ਨੂੰ ਕਿਡਨੀਆਂ ਮਿਲ ਗਈਆਂ। ਸੋ ਕਹਿਣ ਦਾ ਭਾਵ ਉਹ ਕਹਿੰਦੇ ਵੀ ਦੁਨੀਆ 'ਤੇ ਸਾਡੀ ਬੱਚੀ 38 ਦਿਨਾਂ ਲਈ ਆਈ। ਅੱਜ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਨਾ ਵੀ ਇਹ ਸਰੀਰਾ ਮੇਰਾ ਇਸ ਜੱਗ ਮੈਂ ਆਏ ਕਿਆ ਕਿਆ ਤੁਧ ਕਰਮ ਕਮਾਇਆ। ਉਹ ਸੋਚ ਤਾਂ ਸਹੀ ਦੁਨੀਆ 'ਤੇ ਆ ਕੇ ਤੂੰ ਕੀਤਾ ਕੀ ਹੈ। ਸੋ ਕਹਿਣ ਦਾ ਭਾਵ ਇੱਦਾਂ ਇਹ ਸਰੀਰ ਮਿੱਟੀ ਦੀ ਢੇਰੀ ਹੈ, ਜੇ ਕਿਸੇ ਦੇ ਕੰਮ ਆ ਜਾਊਗਾ ਤਾਂ ਨੁਕਸਾਨ ਕੀ ਹੈ। ਸੋ ਮਰਨ ਤੋਂ ਬਾਅਦ ਸਰੀਰ ਨੂੰ ਕੀ ਕੀਤਾ, ਕਿਵੇਂ ਕੀਤਾ, ਆਤਮਾ ਨੂੰ ਕੋਈ ਫਰਕ ਨਹੀਂ ਪੈਂਦਾ।